ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਬਿਨਾਂ ਮਹਿੰਗੀਆਂ ਟਿਊਸ਼ਨਾਂ ਤੋਂ ਪੇਪਰਾਂ ਵਿੱਚੋਂ ਨੱਬੇ ਪਰਸੈਂਟ ਜਾਂ ਪਚਾਨਵੇਂ ਪਰਸੈਂਟ ਲੈਣਾ ਅਸੰਭਵ ਆ? ਕੀ ਤੁਹਾਡੇ ਮਨ ਵਿੱਚ ਵੀ ਇਹੀ ਸਵਾਲ ਆਉਂਦਾ ਹੈ ਕਿ ਕੀ ਘਰ ਬੈਠ ਕੇ ਇਕੱਲੇ ਪੜ੍ਹ ਕੇ ਟੌਪਰ ਬਣਿਆ ਜਾ ਸਕਦਾ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਮੁੱਦੇ ਤੇ ਡੂੰਘਾਈ ਨਾਲ ਚਰਚਾ ਕਰਾਂਗੇ। ਅਸੀਂ ਦੇਖਦੇ ਹਾਂ ਕਿ ਸੈਲਫ ਸਟੱਡੀ ਅਤੇ ਟਿਊਸ਼ਨ ਵਿੱਚੋਂ ਕਿਹੜਾ ਬਿਹਤਰ ਆ ਅਤੇ ਜੇਕਰ ਤੁਸੀਂ ਟਿਊਸ਼ਨ ਨਹੀਂ ਰੱਖਣਾ ਚਾਹੁੰਦੇ ਤਾਂ ਘਰ ਵਿੱਚ ਪੜ੍ਹਨ ਦੇ ਉਹ ਕਿਹੜੇ ਧਾਕੜ ਤਰੀਕੇ ਨੇ ਜੋ ਤੁਹਾਨੂੰ ਸਫਲਤਾ ਦਿਵਾਉਣਗੇ। ਸਭ ਤੋਂ ਪਹਿਲਾ ਸਵਾਲ ਆ ਵੀ ਕੀ ਇਹ ਸੰਭਵ ਆ? ਜਵਾਬ ਆ ਹਾਂ, ਬਿਲਕੁਲ। ਇਤਿਹਾਸ ਗਵਾਹ ਹੈ ਕਿ ਦੁਨੀਆ ਦੇ ਵੱਡੇ ਵੱਡੇ ਵਿਦਵਾਨਾਂ ਅਤੇ ਇੱਥੋਂ ਤੱਕ ਕਿ ਆਈ ਏ ਐਸ ਟੌਪਰਾਂ ਨੇ ਵੀ ਸੈਲਫ ਸਟੱਡੀ ਦੇ ਦਮ ਤੇ ਮੁਕਾਮ ਹਾਸਲ ਕੀਤੇ ਨੇ। ਟਿਊਸ਼ਨ ਸਿਰਫ ਇੱਕ ਸਪੋਰਟਰ ਆ, ਸਫਲਤਾ ਦੀ ਗਾਰੰਟੀ ਨਹੀਂ ਆ। ਟਿਊਸ਼ਨ ਦੀ ਬਜਾਏ ਸੈਲਫ ਸਟੱਡੀ ਦੇ ਫਾਇਦੇ: ਸਮੇਂ ਦੀ ਬੱਚਤ ਹੁੰਦੀ ਆ, ਮਤਲਬ ਵੀ ਆਉਣ ਜਾਣ ਦਾ ਸਮਾਂ ਬਚ ਜਾਂਦਾ। ਪੈਸੇ ਦੀ ਬੱਚਤ ਵੀ ਹੁੰਦੀ ਆ, ਇਹਦੇ ਨਾਲ ਮਾਪਿਆਂ ਦੇ ਉੱਪਰ ਆਰਥਿਕ ਬੋਝ ਘਟ ਜਾਂਦਾ। ਤੁਹਾਡਾ ਆਤਮ ਵਿਸ਼ਵਾਸ ਵੱਧਦਾ। ਜਦੋਂ ਤੁਸੀਂ ਕੋਈ ਸਵਾਲ ਖੁਦ ਹੱਲ ਕਰਦੇ ਹੋ ਤਾਂ ਤੁਹਾਨੂੰ ਕੌਨਫੀਡੈਂਟ ਹੁੰਦਾ ਆ। ਤੁਸੀਂ ਆਪਣੇ ਹਿਸਾਬ ਨਾਲ ਤੇਜ਼ ਜਾਂ ਹੌਲੀ ਪੜ੍ਹ ਸਕਦੇ ਹੋ। ਪਰ ਇਕੱਲੇ ਪੜ੍ਹਨਾ ਇੰਨਾ ਸੌਖਾ ਵੀ ਨਹੀਂ ਹੁੰਦਾ। ਇਸ ਵਿੱਚ ਕੁਝ ਮੁਸ਼ਕਲਾਂ ਵੀ ਆਉਂਦੀਆਂ ਨੇ, ਜਿਵੇਂ ਘਰ ਵਿੱਚ ਫੋਨ ਜਾਂ ਟੀਵੀ 'ਚ ਧਿਆਨ ਜਾਣਾ, ਜੇ ਕੋਈ ਸਵਾਲ ਸਮਝ ਨਾ ਆਵੇ ਤਾਂ ਕਿਸ ਨੂੰ ਪੁੱਛੀਏ, ਚਲੋ ਕੱਲ੍ਹ ਪੜ੍ਹ ਲਵਾਂਗੇ ਵਾਲੀ ਆਦਤ ਬਣ ਜਾਂਦੀ ਆ। ਅੱਜ ਦੇ ਡਿਜੀਟਲ ਯੁੱਗ ਵਿੱਚ ਅਤੇ ਕਈ ਐਜੂਕੇਸ਼ਨਲ ਐਪਸ ਤੁਹਾਡੇ ਸਭ ਤੋਂ ਵੱਡੇ ਟਿਊਟਰ ਨੇ। ਜੇਕਰ ਤੁਸੀਂ ਫੈਸਲਾ ਕਰ ਹੀ ਲਿਆ ਕਿ ਤੁਸੀਂ ਸੈਲਫ ਸਟੱਡੀ ਕਰਨੀ ਆ, ਤਾਂ ਇਹ ਪੰਜ ਸਟੈਪਸ ਫੋਲੋ ਕਰੋ। ਪੜ੍ਹਾਈ ਦਾ ਮਾਹੌਲ ਸਹੀ ਬਣਾਓ, ਮਤਲਬ ਇੱਕ ਸ਼ਾਂਤ ਕੋਨਾ ਲੱਭੋ, ਆਪਣੇ ਮੇਜ਼ ਅਤੇ ਕੁਰਸੀ ਨੂੰ ਸਾਫ਼ ਰੱਖੋ, ਪੜ੍ਹਨ ਵੇਲੇ ਫੋਨ ਨੂੰ ਦੂਜੇ ਕਮਰੇ ਵਿੱਚ ਰੱਖੋ। ਟਾਈਮ ਟੇਬਲ ਨਹੀਂ, ਟਾਰਗੇਟ ਸੈੱਟ ਕਰੋ। ਘੰਟਿਆਂ ਦੇ ਹਿਸਾਬ ਨਾਲ ਨਾ ਪੜ੍ਹੋ, ਇਹ ਸੋਚੋ ਕਿ ਅੱਜ ਮੈਂ ਇਹ ਚੈਪਟਰ ਖਤਮ ਕਰਨਾ ਹੈ। ਜਦੋਂ ਤੱਕ ਟਾਰਗੇਟ ਪੂਰਾ ਨਾ ਹੋਵੇ, ਉੱਠੋ ਨਾ। ਸਿਰਫ ਕਿਤਾਬਾਂ ਕਾਫੀ ਨਹੀਂ ਹੁੰਦੀਆਂ। ਪੜ੍ਹਨ ਤੋਂ ਬਾਅਦ ਕਿਤਾਬ ਬੰਦ ਅਤੇ ਯਾਦ ਕਰੋ ਕਿ ਤੁਸੀਂ ਕੀ ਸਿੱਖਿਆ ਹੈ। ਇਸ ਨੂੰ ਕਾਗਜ਼ ਤੇ ਲਿਖੋ। ਦੂਜਿਆਂ ਦੇ ਨੋਟਸ ਨਾਲੋਂ ਆਪਣੇ ਹੱਥੀਂ ਬਣਾਏ ਨੋਟਸ ਦਸ ਗੁਣਾ ਜ਼ਿਆਦਾ ਕਾਰਗਰ ਹੁੰਦੇ ਨੇ। ਫਲੋਚਾਰਟ ਅਤੇ ਡਾਇਗਰਾਮਸ ਦੀ ਵਰਤੋਂ ਕਰੋ। ਬਿਨਾਂ ਟਿਊਸ਼ਨ ਦੇ ਪੜ੍ਹਨ ਵਾਲਿਆਂ ਲਈ ਇਹ ਸਭ ਤੋਂ ਵੱਡਾ ਹਥਿਆਰ ਆ ਕਿ ਤੁਸੀਂ ਪਿਛਲੇ ਸਾਲ ਦੇ ਪੇਪਰਾਂ ਨੂੰ ਪੜ੍ਹੋ। ਇਹ ਤੁਹਾਨੂੰ ਦੱਸਦੇ ਹਨ ਕਿ ਪੇਪਰ ਦਾ ਪੈਟਰਨ ਕੀ ਹੈ। ਇਸ ਤੋਂ ਇਲਾਵਾ ਇੱਕ ਮਾਪਿਆਂ ਲਈ ਵੀ ਸਲਾਹ ਹੈ ਤੇ ਮੈਂ ਕਹਿਣਾ ਚਾਹੁੰਦੀ ਆ ਕਿ ਜੇਕਰ ਤੁਹਾਡਾ ਬੱਚਾ ਸੈਲਫ ਸਟੱਡੀ ਕਰਨਾ ਚਾਹੁੰਦਾ ਹੈ ਤਾਂ ਉਸ ਤੇ ਟਿਊਸ਼ਨ ਦਾ ਦਬਾਅ ਨਾ ਪਾਓ। ਬਸ ਇਹ ਦੇਖੋ ਕਿ ਕੀ ਉਹ ਘਰ ਵਿੱਚ ਸਹੀ ਤਰੀਕੇ ਨਾਲ ਪੜ੍ਹ ਰਿਹਾ ਹੈ। ਉਸ ਨੂੰ ਇੱਕ ਸ਼ਾਂਤ ਮਾਹੌਲ ਅਤੇ ਇੰਟਰਨੈਟ ਦੀ ਸਹੀ ਵਰਤੋਂ ਕਰਨ ਵਿੱਚ ਮਦਦ ਕਰੋ। ਅਖੀਰ ਵਿੱਚ ਗੱਲ ਸਿਰਫ ਇੰਨੀ ਹੈ ਕਿ ਟਿਊਸ਼ਨ ਸਿਰਫ ਇੱਕ ਸਾਧਨ ਆ, ਮੰਜ਼ਲ ਨਹੀਂ। ਜੇ ਤੁਹਾਡੇ ਅੰਦਰ ਜਜ਼ਬਾ ਹੈ ਤਾਂ ਤੁਸੀਂ ਅਨੁਸ਼ਾਸਨ ਵਿੱਚ ਰਹਿ ਸਕਦੇ ਹੋ, ਤਾਂ ਤੁਸੀਂ ਦੁਨੀਆ ਦਾ ਕੋਈ ਵੀ ਪੇਪਰ ਟੌਪ ਕਰ ਸਕਦੇ ਹੋ। ਸੈਲਫ ਸਟੱਡੀ ਤੁਹਾਨੂੰ ਸਿਰਫ ਨੰਬਰ ਨਹੀਂ ਦਿੰਦੀ, ਬਲਕਿ ਤੁਹਾਨੂੰ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਖੁਦ ਹੱਲ ਕਰਨਾ ਵੀ ਸਿਖਾਉਂਦੀ ਆ।
ਤੁਹਾਡੇ ਕੀ ਵਿਚਾਰ ਹਨ? ਕੀ ਤੁਸੀਂ ਟਿਊਸ਼ਨ ਜਾਂਦੇ ਹੋ ਜਾਂ ਸੈਲਫ ਸਟੱਡੀ ਕਰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਉਦੋਂ ਤੱਕ ਪੜ੍ਹਦੇ ਰਹੋ, ਵਧਦੇ ਰਹੋ। ਰੱਬ ਰਾਖਾ। ਧੰਨਵਾਦ।